A B P Sanjha, ਤੁਹਾਨੂੰ ਰੱਖੇ ਅੱਗੇ।
ਕਾਲੇ ਕਾਨੂੰਨ ਦੇ ਖਿਲਾਫ ਬਿਆਲੀ ਜਥੇਬੰਦੀਆਂ ਦਾ ਇੱਕ ਪਲੇਟਫਾਰਮ ਬਣਿਆ। ਅੱਜ ਅਸੀਂ ਇੱਥੇ ਸਤਾਰਾਂ ਜਥੇਬੰਦੀਆਂ ਦੇ ਆਗੂ ਅਠਾਰਾਂ ਦੇ ਇਕੱਠੇ ਹੋ ਕੇ ਅਸੀਂ ਗਵਰਨਰ ਦੇ ਹਾਊਸ ਤੇ ਗਏ ਹਾਂ ਤੇ ਮੰਗ ਪੱਤਰ ਦਿੱਤਾ ਹੈ। ਗਵਰਨਰ ਆਪ ਨਹੀਂ ਸਾਨੂੰ ਮਿਲਿਆ, ਉਹਦੇ ਏ ਡੀ ਸੀ ਹੁੰਦਾ, ਉਹ ਮੰਗ ਪੱਤਰ ਸਾਡਾ ਲੈ ਕੇ ਗਿਆ ਹੈਗਾ ਤੇ ਖੜ੍ਹ ਕੇ ਸਾਡੀ ਸਾਰੀ ਗੱਲਬਾਤ ਸੁਣ ਕੇ ਗਿਆ ਹੈਗਾ ਤੇ ਨਾਲ ਸਾਨੂੰ ਭਰੋਸਾ ਦਿਵਾਇਆ ਹੈਗਾ ਵੀ ਹਫ਼ਤੇ ਦੇ ਅੰਦਰ ਅੰਦਰ ਤੁਹਾਡੀ ਦੁਬਾਰੇ ਸਿੱਧੀ ਗਵਰਨਰ ਨਾਲ ਮੀਟਿੰਗ ਕਰਾਵਾਂਗੇ। ਸਾਨੂੰ ਜਥੇਬੰਦੀਆਂ ਨੂੰ ਆਏ ਆ ਬਾਈ ਤੱਕਰੀ ਗਵਰਨਰ ਹੈ ਤੇ ਬਾਈ ਤੱਕਰੀ ਉਸ ਜਿਹੜਾ ਕਾਲਾ ਕਾਨੂੰਨ ਦਾ ਇਹਦੇ ਕੋਲ ਆਇਆ ਉਹ ਹੈ, ਤੇ ਅਸੀਂ ਕਹਿੰਦੇ ਵੀ ਇਹ ਰੱਦ ਕਰਨਾ ਚਾਹੀਦਾ, ਉਹ ਤੇ ਸਾਈਨ ਨਾ ਕਰੇ, ਸਾਰੀਆਂ ਇੱਥੇ ਮੰਗ ਕਰਦੇ ਹਾਂ। ਤੇ ਆਉਣ ਵਾਲੀ ਪੰਜ ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਤੇ ਸਾਰੀਆਂ ਜਥੇਬੰਦੀਆਂ ਦੀ ਮੀਟਿੰਗਾਂ ਕਰ ਰਹੇ ਹਾਂ ਤੇ ਵੀਹ ਤਰੀਕ ਨੂੰ ਅਸੀਂ ਮਤਲਬ ਧਰਨੇ ਦੇ ਰਹੇ ਹਾਂ ਤੇ ਟ੍ਰੈਫਿਕ ਜਾਮ ਕਰਾਂਗੇ ਇੱਕ ਘੰਟੇ ਲਈ, ਚਾਹੇ ਤਹਿਸੀਲਾਂ ਤੇ ਕਰ ਲਈਏ, ਚਾਹੇ ਉਹ ਜ਼ਿਲ੍ਹਾ ਹੈੱਡਕੁਆਟਰ ਤੇ ਕਰ ਲਈਏ। ਤੇ ਉਹ ਧਰਨਿਆਂ ਤੋਂ ਬਾਅਦ ਘੰਟਾ ਧਰਨਾ ਜਾਮ ਲਾ ਕੇ ਚਾਹੇ ਤਾਂ ਕੋਈ ਉੱਥੇ ਆ ਕੇ ਸਾਡਾ ਮੰਗ ਪੱਤਰ ਲੈ ਜੇ, ਤੇ ਨਹੀਂ ਅਸੀਂ ਜਾ ਕੇ ਜਿਹੜਾ ਉੱਥੋਂ ਲਵੇ ਦਾ ਅਧਿਕਾਰੀ ਹੋਊ ਉਹਨੂੰ ਜਾ ਕੇ ਮੰਗ ਪੱਤਰ ਦੇ ਕੇ ਆਵਾਂਗੇ।
A B P Sanjha, ਤੁਹਾਨੂੰ ਰੱਖੇ ਅੱਗੇ।